ਅਹ ਬਿਲਕੁਲ ਗਗਨ, ਆਪਾਂ ਗੱਲ ਕਰੀਏ ਕਿ ਹਾਸਿਆਂ ਦੇ ਬਾਦਸ਼ਾਹ, ਆਪਾਂ ਜੇ ਕਹੀਏ ਤਾਂ ਹਾਸੇ ਸਭ ਨੂੰ ਮਿਲਣ ਵਾਲੇ ਜਸਵਿੰਦਰ ਭੱਲਾ ਸਾਡੇ ਨਹੀਂ ਹੈਗੇ ਤੇ ਉਹਨਾਂ ਨੂੰ ਵੀ ਗੱਲ ਕਰਦੇ ਹਾਂ। ਹਸਪੀਟਲ ਬਾਡੀ ਪਈ ਹੈ ਤੇ ਅਹ ਉੱਥੇ ਉਹ ਦਾਖਲ ਸੀਗੇ। ਗੱਲ ਵਿੱਚ ਪਤਾ ਚੱਲ ਗਿਆ ਕਿ ਬਹੁਤ ਦੁੱਖ ਹੈਗਾ ਕਿ ਹਾਸਾ ਦਾ ਚਿਹਰਾ ਜਿਹੜਾ ਹਰ ਰੋਜ਼ ਮਿਲਦਾ ਸੀਗਾ। ਸਾਡੇ ਨਾਲ ਪ੍ਰੋਫੈਸਰ ਹੈਗੇ ਨੇ, ਮੈਂ ਇਹਨਾਂ ਨਾਲ ਗੱਲ ਕਰਾਂਗੇ ਤੇ ਕਹਿੰਦੇ ਜਦੋਂ ਜੋ ਵੀ ਮਿਲਦੇ ਸੀ ਘਰ ਤੋਂ ਬਾਹਰ ਨਿਕਲਦੇ ਹੱਸ ਕੇ ਹੀ ਗੱਲ ਕਰਨੀ, ਕਦੇ ਇਹ ਲੱਗਦਾ ਸੀਗਾ ਕਿ ਅਸੀਂ ਆਪਣੇ ਜਿਹੜੇ।
ਫੋਨ ਆਇਆ ਸੀ ਸ਼ਰਮਾ ਜੀ ਦਾ ਔਰ ਬੜਾ ਮਨ ਨੂੰ ਝਟਕਾ ਲੱਗਾ, ਕਿਉਂਕਿ ਇਹ ਕੋਈ ਆਮ ਸ਼ਖਸੀਅਤ ਨਹੀਂ ਸਨ। ਸਾਡੇ ਸਾਰਿਆਂ ਦੇ ਦਿਲਾਂ ਦੀ ਇੱਕ ਚਾਹੁਣ ਵਾਲੇ ਸਨ, ਸਾਨੂੰ ਦਿਲ ਦੇ ਬਹੁਤ ਨੇੜੇ ਸਨ, ਖਾਸ ਕਰਕੇ ਸਾਰੇ ਪੰਜਾਬੀ ਇੰਡਸਟਰੀ ਦੇ ਬਹੁਤ ਨੇੜੇ ਸਨ। ਔਰ ਅੱਜ ਇਹਨਾਂ ਦੇ ਸਮਾਜ ਨੂੰ ਬਹੁਤ ਵੱਡੀ ਦੇਣ ਸੀਗੀ ਔਰ ਪੰਜਾਬੀ ਜਿੱਥੇ ਲੋਕਾਂ ਨੂੰ ਹਸਾਉਂਦੇ ਸਨ, ਅੱਜ ਸਾਨੂੰ ਸਾਰਿਆਂ ਨੂੰ ਰਵਾ ਕੇ ਗਏ ਨੇ। ਔਰ ਕਿਉਂਕਿ ਪਿਛਲੇ ਦਿਨਾਂ ਤੋਂ ਕੁਝ ਬਿਮਾਰ ਸਨ ਔਰ ਹਸਪੀਟਲ ਦਾਖਲ ਸਨ ਔਰ ਅੱਜ ਸਵੇਰੇ ਅਚਾਨਕ ਜਿਹੜਾ ਵਾ ਉਹਨਾਂ ਦੀ ਤਬੀਅਤ ਵਿਗੜੀ ਤੇ ਉਹ ਜਿਹੜਾ ਇਹ ਸਾਨੂੰ ਸਾਰਿਆਂ ਨੂੰ ਛੱਡ ਕੇ ਜਿਹੜਾ ਚਲੇ ਗਏ ਨੇ। ਔਰ ਆਉਣ ਵਾਲੇ ਦਿਨਾਂ 'ਚ ਕੱਲ੍ਹ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਇੱਕ ਵਜੇ ਹੋਵੇਗਾ ਬਲੌਂਗੀ ਵਿਖੇ। ਔਰ ਉਹਨਾਂ ਦੇ ਸਾਰੇ ਪ੍ਰੇਮੀਆਂ ਨੂੰ ਬਹੁਤ ਵੱਡਾ ਘਾਟਾ ਪਿਆ। ਮੈਂ ਪਰਮਾਤਮਾ ਅੱਗੇ ਅਰਦਾਸ ਤੇ ਬੇਨਤੀ ਕਰ ਸਕਦਾ ਕਿ ਉਹਨਾਂ ਸਾਰਿਆਂ ਨੂੰ ਚਾਹੁਣ ਵਾਲਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ, ਸਾਨੂੰ ਸਾਰਿਆਂ ਨੂੰ ਸ਼ਕਤੀ ਦੇਵੇ, ਉਹਨਾਂ ਦੇ ਪਰਿਵਾਰ ਨੂੰ ਤੇ ਸਾਰੇ ਸਾਰਿਆਂ ਸਾਨੂੰ ਸਾਰਿਆਂ ਨੂੰ।
ਕਿੰਨੇ ਕਿੰਨੇ ਕੁ ਦਿਨ ਤੇ ਬਿਮਾਰ ਤਬੀਅਤ ਖਰਾਬ ਸੀ?
ਹੈਂ
ਕਿੰਨੇ ਕੁ ਦਿਨ ਤੋਂ ਤਬੀਅਤ ਖਰਾਬ ਸੀ ਕਹਿੰਦੇ?
ਕੱਲ੍ਹ ਇੱਕ ਵਜੇ ਸੰਸਕਾਰ, ਹੁਣ ਬਾਕੀ ਬਾਡੀ ਲਿਆਉਣ ਦਾ ਹੁਣ ਫੈਸਲਾ ਕਰਕੇ
ਪਰਿ- ਪਰਿਵਾਰ ਤੇ ਕੋਈ ਗੱਲ ਹੋਈ ਹੈ ਕਿ ਪਰਿਵਾਰ ਤੇ ਕੋਈ ਗੱਲ ਹੋਈ ਤੁਹਾਡੀ?
ਹਾਂ ਹਾਂਜੀ। ਹਾਂ, ਪਰਿਵਾਰ ਸਾਰੇ, ਬੇਟੀ ਬਾਹਰੋਂ ਆ ਰਹੀ ਹੈ, ਉਹਦੇ ਆਉਣ ਤੋਂ ਬਾਅਦ ਕੱਲ੍ਹ ਇੱਕ ਵਜੇ ਦਾ ਟਾਈਮ ਰੱਖਿਆ, ਇੱਕ ਵਜੇ ਕ੍ਰੀਮੇਸ਼ਨ ਗਰਾਊਂਡ ਬਲੌਂਗੀ ਵਿੱਚ ਸੰਸਕਾਰ ਹੋਵੇਗਾ। ਹੁਣ ਬਾਡੀ ਆਉਣ ਘਰ ਲਿਆ ਕੇ ਸਾਰੇ ਦਰਸ਼ਨਾਂ ਵਾਸਤੇ ਸ਼ਾਮ ਨੂੰ ਜਾਂ ਸਵੇਰੇ ਜੋ ਵੀ ਹੁਣ ਟਾਈਮ ਫਿਕਸ ਕਰਕੇ ਬੰਦੋਬਸਤ ਕਰ ਰਹੇ ਹਾਂ, ਉਹ ਕਰਾਂਗੇ।
ਠੀਕ।